ਦੇਖੋ, ਲਿਕੁਇਡ ਲਿਪਸਟਿਕ, ਵੱਡੀ ਲਿਪਸਟਿਕ ਹੋਏਗੀ ਪੱਚੀ ਰੁਪਏ ਦੀ। ਇੰਟਰਨੈਟ ਦਾ ਮਾਲ ਹੈ, ਫੁੱਲ ਵੈਲਵਟ ਹੈ, ਠੀਕ ਹੈ ਜੀ। ਤੁਹਾਨੂੰ ਕਿੰਨੇ ਦਾ ਪੀਸ ਪੈਣਾ? ਤੀਹ ਰੁਪਏ ਦਾ, ਤੀਹ ਰੁਪਏ ਦਾ ਪੀਸ ਪੈਣਾ। ਇਹ ਦੇਖੋ, ਇਹ ਵੀ ਮਿੰਨੀ ਲਿਪਸਟਿਕ ਹੈ, ਸ਼ੇਡ ਦੇਖੋ, ਤੁਹਾਡੇ ਰੂਹ ਖੁਸ਼ ਹੋ ਜਾਏਗੀ। ਇਹ ਦੇਖੋ, ਇਹ ਸਾਰੀ ਮਿੰਨੀ ਲਿਪਸਟਿਕ ਹੈ, ਚੈੱਕ ਕਰੋ। ਮਿੰਨੀ ਲਿਪਸਟਿਕ ਤੁਹਾਨੂੰ ਕਿੰਨੇ ਦੀ ਪੈਣੀ? ਪੰਦਰਾਂ ਰੁਪਏ ਦੀ। ਕਿੰਨੇ ਦੀ ਪੈਣੀ ਹੈ? ਪੰਦਰਾਂ ਰੁਪਏ ਦੀ। ਲਿਪਸਟਿਕ ਹੈ, ਕੰਪਨੀ ਦੀ ਲਿਪਸਟਿਕ ਹੈ, ਠੀਕ ਹੈ ਜੀ। ਇਹ ਦੇਖੋ, ਇਹ ਲਿਪਸਟਿਕ ਦਾ ਤੁਸੀਂ ਸਟੈਂਡ ਬਣਾ ਦੇਣਾ। ਕਿੱਦਾਂ ਸਟੈਂਡ ਬਣਾਉਣਾ ਹੈ? ਇਹ ਦੇਖੋ, ਇਹ ਸਟੈਂਡ ਬਣ ਗਿਆ ਜੀ। ਤੁਸੀਂ ਆਪਣੇ ਫਰੰਟ ਤੇ ਕਾਊਂਟਰ ਦੇ ਉੱਤੇ ਇਹ ਸਟੈਂਡ ਲਾ ਦੇਣਾ, ਦੂਰੋਂ ਹੀ ਗਾਹਕ ਦੇਖ ਕੇ ਆਏਗਾ ਵੀ ਕਾਸਮੈਟਿਕ ਦੀ ਸ਼ਾਪ ਹੈ, ਠੀਕ ਹੈ ਜੀ। ਇਹ ਦੇਖੋ, ਇਹ ਸਾਰੀ ਲਿਪਸਟਿਕ ਲੱਗੀ ਹੋਈ ਹੈ। ਇਹ ਦੇਖੋ, ਇਹ ਮਿੰਨੀ ਲਿਪਸਟਿਕ ਹੈ। ਮਿੰਨੀ ਲਿਪਸਟਿਕ ਕਿੰਨੇ ਦੀ ਪੈਣੀ ਤੁਹਾਨੂੰ? ਦਸ ਰੁਪਏ ਦੀ। ਇਹ ਦੇਖੋ, ਸਕੂਲ ਵਾਲੀਆਂ ਕੁੜੀਆਂ, ਕਾਲਜ ਵਾਲੀਆਂ ਕੁੜੀਆਂ ਨੇ ਬੇਬੀ ਲਿਪ ਹੀ ਲਗਾਣੀ ਹੈ। ਔਰ ਦੇਖੋ, ਇਹਨੇ ਜਿਹੜਾ ਮਰਜ਼ੀ ਕਲਰ ਹੈ, ਇਹਨੇ ਪਿੰਕ ਹੀ ਕਰਨਾ। ਤੁਹਾਨੂੰ ਕਿੰਨੇ ਦੀ ਪੈਣੀ ਹੈ? ਸਿਰਫ ਚਾਰ ਰੁਪਏ ਦੀ, ਅਠਤਾਲੀ ਰੁਪਏ ਦਰਜਨ। ਕਿੰਨੇ? ਇਹ ਚੈੱਕ ਕਰੋ, ਇਹ ਸਾਰੀਆਂ ਲਿਪਸਟਿਕਾਂ ਲੱਗੀਆਂ। ਇਹ ਦੇਖੋ, ਕਿੰਨੇ ਦੀ ਪੈਣੀ ਹੈ? ਤੀਹ ਰੁਪਏ ਦੀ। ਇਹ ਚੈੱਕ ਕਰੋ, ਇਹ ਸਾਰੀਆਂ ਲਿਪਸਟਿਕਾਂ ਲੱਗੀਆਂ। ਇਹ ਦੇਖੋ, ਕਿੰਨੇ ਦੀ ਪੈਣੀ ਹੈ? ਤੀਹ ਰੁਪਏ ਦੀ। ਇਹ ਦੇਖੋ, ਢੇਰ ਲੱਗਾ ਪਿਆ। ਇਹ ਦੇਖੋ, ਸਕੂਲ ਵਾਲੀਆਂ ਕੁੜੀਆਂ, ਕਾਲਜ ਵਾਲੀਆਂ ਕੁੜੀਆਂ ਨੇ ਬੇਬੀ ਲਿਪ ਹੀ ਲਗਾਣੀ ਹੈ। ਔਰ ਦੇਖੋ, ਇਹਨੇ ਜਿਹੜਾ ਮਰਜ਼ੀ ਕਲਰ ਹੈ, ਇਹਨੇ ਪਿੰਕ ਹੀ ਕਰਨਾ। ਤੁਹਾਨੂੰ ਕਿੰਨੇ ਦੀ ਪੈਣੀ ਹੈ? ਸਿਰਫ ਚਾਰ ਰੁਪਏ ਦੀ, ਅਠਤਾਲੀ ਰੁਪਏ ਦਰਜਨ। ਕਿੰਨੇ ਦੀ ਪੈਣੀ ਹੈ? ਓਨਲੀ ਚਾਰ ਰੁਪੀਸ, ਚਾਰ ਰੁਪਏ ਦੀ ਪੈਣੀ ਹੈ। ਤੁਸੀਂ ਵੀਹ ਰੁਪਏ ਦੀ ਸੇਲ ਕਰਨੀ ਹੈ, ਠੀਕ ਹੈ ਜੀ। ਇਹ ਦੇਖੋ, ਇਹ ਸਾਰੀ ਲਿਪਸਟਿਕ ਲੱਗੀ ਹੋਈ ਹੈ। ਇਹ ਦੇਖੋ, ਇਹ ਮਿੰਨੀ ਲਿਪਸਟਿਕ ਹੈ। ਮਿੰਨੀ ਲਿਪਸਟਿਕ ਕਿੰਨੇ ਦੀ ਪੈਣੀ ਤੁਹਾਨੂੰ? ਦਸ ਰੁਪਏ ਦੀ, ਠੀਕ ਹੈ ਜੀ। ਇਹ ਦੇਖੋ, ਇਹ ਵੀ ਮਿੰਨੀ ਲਿਪਸਟਿਕ ਹੈ, ਸ਼ੇਡ ਦੇਖੋ, ਤੁਹਾਡੇ ਰੂਹ ਖੁਸ਼ ਹੋ ਜਾਏਗੀ। ਇਹ ਦੇਖੋ, ਇਹ ਸਾਰੀ ਮਿੰਨੀ ਲਿਪਸਟਿਕ ਹੈ, ਚੈੱਕ ਕਰੋ। ਮਿੰਨੀ ਲਿਪਸਟਿਕ ਤੁਹਾਨੂੰ ਕਿੰਨੇ ਦੀ ਪੈਣੀ? ਪੰਦਰਾਂ ਰੁਪਏ ਦੀ। ਕਿੰਨੇ ਦੀ ਪੈਣੀ ਹੈ? ਪੰਦਰਾਂ ਰੁਪਏ ਦੀ। ਔਰ ਤੁਸੀਂ ਮਾਰਕੀਟ ਕਿੰਨੇ ਦੀ ਸੇਲ ਕਰਨੀ? ਪੰਜਾਹ ਰੁਪਏ ਦੀ। ਕਿੰਨਾ ਫਰਕ ਹੈ? ਤੁਸੀਂ ਆਪ ਬਾਜ਼ਾਰ ਬ੍ਰਸ਼ ਵਾਲੀ ਲਿਪਸਟਿਕ ਪੰਜਾਹ ਰੁਪਏ ਦੀ ਲੈਂਦੇ ਹੋ, ਤੁਹਾਨੂੰ ਕਿੰਨੇ ਦੀ ਪੈਣੀ? ਪੰਦਰਾਂ ਰੁਪਏ ਦੀ, ਠੀਕ ਹੈ ਜੀ। ਇਹ ਦੇਖੋ, ਸਾਰੇ ਬ੍ਰਾਂਡ ਹੈਗੇ ਮੇਰੇ ਕੋਲ। ਫਿਰ ਵਧੀਆ ਚ ਆ ਗਈ ਥੋੜੀ ਨਿਊਡ ਸ਼ੇਡ, ਜਿਹਨੂੰ ਕਹਿੰਦੇ, ਗਾਹਕ ਆਪ ਕਹਿੰਦਾ ਸਾਨੂੰ ਨਿਊਡ ਸ਼ੇਡ ਚਾਹੀਦੇ ਆ। ਕਿੰਨੇ ਦੀ ਪੈਣੀ ਹੈ? ਵੀਹ ਰੁਪਏ ਦੀ, ਠੀਕ ਹੈ ਜੀ। ਆਓ ਅੱਗੇ।
ਇਹ ਚੈੱਕ ਕਰੋ, ਇੰਟਰਨੈਟ ਦਾ ਮਾਲ ਹੈ, ਫੁੱਲ ਵੈਲਵਟ ਹੈ, ਠੀਕ ਹੈ ਜੀ। ਤੁਹਾਨੂੰ ਕਿੰਨੇ ਦਾ ਪੀਸ ਪੈਣਾ? ਤੀਹ ਰੁਪਏ ਦਾ। ਤੀਹ ਰੁਪਏ ਦਾ ਪੀਸ ਪੈਣਾ, ਸੌ ਰੁਪਏ ਸੇਲ ਕਰਨਾ। ਤੁਸੀਂ ਸੌ ਰੁਪਏ ਦਾ ਲੈਣੇ ਹੋ, ਠੀਕ ਹੈ ਜੀ, ਔਰ ਕਿੰਨੇ ਦਾ ਪੈਂਦਾ ਤੁਹਾਨੂੰ? ਤੀਹ ਰੁਪਏ ਦਾ। ਦੱਸੋ, ਹੈ ਗੱਲਬਾਤ? ਆ ਦੇਖੋ, ਲਿਕੁਇਡ ਲਿਪਸਟਿਕ, ਵੱਡੀ ਲਿਪਸਟਿਕ ਹੋਏਗੀ ਪੱਚੀ ਰੁਪਏ ਦੀ, ਠੀਕ ਹੈ ਜੀ, ਪੱਚੀ ਰੁਪਏ ਦਾ ਪੀਸ। ਆ ਦੇਖੋ, ਇਹ ਲਿਪਸਟਿਕ ਹੈ, ਕੰਪਨੀ ਦੀ ਲਿਪਸਟਿਕ ਹੈ, ਠੀਕ ਹੈ ਜੀ। ਇਹ ਦੇਖੋ, ਇਹ ਲਿਪਸਟਿਕ ਦਾ ਤੁਸੀਂ ਸਟੈਂਡ ਬਣਾ ਦੇਣਾ। ਕਿੱਦਾਂ ਸਟੈਂਡ ਬਣਾਉਣਾ ਹੈ? ਇਹ ਦੇਖੋ, ਇਹ ਸਟੈਂਡ ਬਣ ਗਿਆ ਜੀ। ਤੁਸੀਂ ਆਪਣੇ ਫਰੰਟ ਤੇ ਕਾਊਂਟਰ ਦੇ ਉੱਤੇ ਇਹ ਸਟੈਂਡ ਲਾ ਦੇਣਾ, ਦੂਰੋਂ ਹੀ ਗਾਹਕ ਦੇਖ ਕੇ ਆਏਗਾ ਵੀ ਕਾਸਮੈਟਿਕ ਦੀ ਸ਼ਾਪ ਹੈ। ਇਹ ਨਾਨ ਟਰਾਂਸਫਰ ਲਿਪਸਟਿਕ ਹੈ। ਕਿੰਨੇ ਦੀ ਪੈਣੀ? ਪੰਜਾਹ ਰੁਪਏ ਦੀ। ਕੋਹੇ ਕੰਪਨੀ ਦੀ, ਕਿਸੇ ਕੰਪਨੀ ਦੀ ਲਿਪਸਟਿਕ ਨਾਨ ਟਰਾਂਸਫਰ ਪੰਜਾਹ ਰੁਪਏ ਦੀ ਨਹੀਂ ਆਂਦੀ, ਤੁਹਾਡਾ ਭਰਾ ਦਊਗਾ। ਸਿਰਫ ਪੰਜਾਹ ਰੁਪਏ ਦੀ ਨਾਨ ਟਰਾਂਸਫਰ ਲਿਪਸਟਿਕ ਦਊਂਗਾ ਤੁਹਾਨੂੰ, ਠੀਕ ਹੈ ਜੀ। ਔਰ ਸਟੈਂਡ ਬਣ ਜਾਂਦਾ, ਕਸਟਮਰ ਨੇ ਆਂਦੇ ਆਪ ਹੀ ਮਾਲ ਕੱਢ ਲੈਣਾ। ਜਿੱਦਾਂ ਦਾ ਉਹਨੂੰ ਪੀਸ ਚਾਹੀਦਾ, ਜਿੱਦਾਂ ਦਾ ਉਹਨੂੰ ਸ਼ੇਡ ਚਾਹੀਦਾ, ਉਹਨੇ ਆਪ ਹੀ ਕੱਢ ਲੈਣਾ, ਠੀਕ ਹੈ ਜੀ। ਆਹ ਦੇਖੋ, ਚੈੱਕ ਕਰੋ ਲਿਪਸਟਿਕ। ਦੱਸੋ, ਹੈ ਗੱਲਬਾਤ? ਸੋਨਾ ਦਵਾਂਗੇ ਤੁਹਾਨੂੰ ਆਪਾਂ, ਸੋਨਾ ਦਵਾਂਗੇ ਤੁਹਾਨੂੰ ਆਪਾਂ। ਚੈੱਕ ਕਰੋ, ਕਿੰਨੇ ਦੀ ਪੈਣੀ ਹੈ? ਬਾਹਠ ਰੁਪਏ ਦੀ।